ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦੇ? ਆਪਾਂ ਘਰੋਂ ਨਿਕਲ ਆਏ ਹਾਂ ਤੇ ਸਵੇਰ ਦੇ ਪੰਜ ਵਜੇ ਤੇ ਆਪਣੇ ਬਾਗ ਦੇ ਕੋਲ ਪਹੁੰਚ ਗਏ ਹਾਂ, ਜਿੱਥੇ ਸਾਰੇ ਲੋਕੀ ਸੈਰ ਕਰਨ ਆਉਂਦੇ ਆ, ਆਪਣੀ ਸਿਹਤ ਦਾ ਖਿਆਲ ਰੱਖਦੇ ਆ। ਤੇ ਤੁਹਾਨੂੰ ਦਿਖਾਉਂਦੇ ਹਾਂ ਬਾਗ ਆਪਣਾ ਬਹੁਤ ਸੋਹਣਾ ਵਾ। ਬਾਕੀ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ, ਬਸ ਲੱਗ ਹੀ ਆ, ਉੱਥੇ ਪਹੁੰਚ ਜਾਣਾ ਆਪਾਂ ਹੁਣੇ। ਤੇ ਬਾਕੀ ਹੋਰ ਕਿੰਨੇ ਕੁ ਜਾਣੇ ਸੈਰ ਕਰਨ ਆਉਂਦੇ ਆ, ਉਹ ਵੀ ਦਿਖਾਉਂਦੇ ਆਪਾਂ ਤੁਹਾਨੂੰ। ਤੇ ਬਾਕੀ ਤੁਸੀਂ ਦੇਖੋ। ਹਾਂਜੀ ਗਾਈਜ਼, ਆਹ ਆਪਣਾ ਬਾਗ ਆ ਗਿਆ। ਇੱਦਾਂ ਕਿਹਨਾਂ ਕਿਹਨਾਂ ਨਾਲ ਹੁੰਦੀ ਆ ਆਹ ਕਤੀੜ ਜਿਹੜੀ ਭੌਂਕਣ ਲੱਗ ਜਾਂਦੀ ਆ, ਇਹ ਬਹੁਤ ਭੈੜੀ ਲੱਗਦੀ ਜਦੋਂ ਇੱਦਾਂ ਕਰਦੀ ਆ। ਆਹ ਆਪਣਾ ਬਾਗ ਆ ਗਿਆ ਦੋਸਤੋ, ਬਹੁਤ ਵਧੀਆ, ਬਹੁਤ ਸੋਹਣਾ ਬਾਗ ਆ ਆਪਣਾ। ਤੇ ਸਵੇਰ ਦੇ ਪੰਜ ਵਜੇ ਆ ਤੜਕੇ ਦੇ, ਤੇ ਆਪਾਂ ਆ ਗਏ ਸੈਰ ਕਰਨ। ਤੇ ਫਿਲਹਾਲ ਆਪਾਂ ਜਸਟ ਵਾਕ ਕਰਾਂਗੇ, ਕਿਉਂਕਿ ਕਾਫੀ ਟਾਈਮ ਬਾਅਦ ਮੈਂ ਮਤਲਬ ਸੈਰ ਕਰਨ ਆਇਆ, ਕਿਉਂਕਿ ਜਿੰਮ ਜਿੰਮ ਵੀ ਜਾਂਦਾ ਸੀ ਪਹਿਲਾਂ, ਮੈਂ ਰਨਿੰਗ ਵਗੈਰਾ ਕਰਦਾ ਸੀਗਾ ਤੇ ਕਿਸੇ ਕਾਰਨ ਤੋਂ ਮੈਨੂੰ ਜਿੰਮ ਵੀ ਛੱਡਣਾ ਪਿਆ। ਤੇ ਫਿਰ ਅੱਜ ਮੈਂ ਕਾਫੀ ਟਾਈਮ ਬਾਅਦ ਆਇਆ, ਤਾਂ ਹੁਣ ਸਟਾਰਟਿੰਗ ਕੀਤਾ ਵਾ, ਸਟਾਰਟ ਕੀਤਾ ਵਾ ਮਤਲਬ ਵੀ ਆਪਾਂ ਹੁਣ ਰਨ ਰਨਿੰਗ ਤਾਂ ਨਹੀਂ ਕਰਾਂਗੇ ਹਜੇ, ਤੇ ਵੋਕ ਵੋਕ ਤੋਂ ਸ਼ੁਰੂ ਕਰਾਂਗੇ। ਹੌਲੀ ਹੌਲੀ ਥੋੜ੍ਹੇ ਦਿਨਾਂ ਤੱਕ ਰਨਿੰਗ ਵੀ ਕਰਾਂਗੇ ਤੇ ਜਿੰਮ ਜੁਮ ਦੀਆਂ ਤੁਹਾਨੂੰ ਵੀਡੀਓ ਪਾਇਆ ਕਰੂੰਗਾ। ਬਾਕੀ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਹਾਂਜੀ ਹਾਂਜੀ ਦੋਸਤੋ, ਆਪਾਂ ਬਾਗ ਦੇ ਅੰਦਰ ਐਂਟਰ ਹੋ ਗਏ ਹਾਂ ਤੇ ਬਾਕੀ ਹੁਣ ਆਪਾਂ ਅੱਜ ਜਸਟ ਵਾਕ ਕਰਾਂਗੇ, ਕਿਉਂਕਿ ਕਾਫੀ ਟਾਈਮ ਬਾਅਦ ਮੈਂ ਮਤਲਬ ਆਇਆ ਸੈਰ ਕਰਨ, ਤਾਂ ਵਾਕ ਤੋਂ ਸਟਾਰਟ ਕਰਾਂਗੇ। ਹੌਲੀ ਹੌਲੀ ਥੋੜ੍ਹੇ ਦਿਨਾਂ ਤੱਕ ਆਪਾਂ ਰਨਿੰਗ ਵੀ ਸ਼ੁਰੂ ਕਰਾਂਗੇ ਤੇ ਜਿੰਮ ਜੁਮ ਦੀਆਂ ਵੀ ਤੁਹਾਨੂੰ ਵੀਡੀਓ ਪਾਇਆ ਕਰੂੰਗਾ। ਔਰ ਹਾਂ, ਖਾਸ ਗੱਲ ਮੇਨ ਇਹ, ਮੈਂ ਰਿਤਿਕ ਰੋਸ਼ਨ ਦਾ ਬਹੁਤ ਵੱਡਾ ਫੈਨ ਆ। ਮੇਰਾ ਸੁਪਨਾ ਆ ਕਿ ਏਮ ਆ ਕਿ ਉਹਦੇ ਵਰਗੀ ਬੋਡੀ ਔਰ ਲੁੱਕ ਔਰ ਉਹਦੇ ਵਰਗੂ ਦਿਖਾਂ। ਬਾਕੀ ਚਲੋ ਇਹ ਨਹੀਂ ਪਤਾ ਦਿਖਣਾ ਉਹਦੇ ਵਰਗਾ ਜਾਂ ਨਹੀਂ ਦਿਖਣਾ, ਚਲੋ ਕਿਉਂਕਿ ਚਿਹਰਾ ਉਹਦੇ ਵਰਗਾ ਨਹੀਂ ਹੋ ਸਕਦਾ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਇਹ ਦੱਸਿਓ ਵੀ ਬੋਡੀ ਉਹਦੇ ਵਰਗੀ ਬਣ ਸਕਦੀ ਆ ਜਾਂ ਨਹੀਂ। ਬਾਕੀ ਮਿਹਨਤ ਜ਼ਰੂਰ ਕਰਾਂਗੇ ਆਪਾਂ ਤੇ ਕੋਸ਼ਿਸ਼ ਕਰਾਂਗੇ ਕਿ ਉਹਦੇ ਵਰਗੀ ਸੇਮ ਬੋਡੀ ਬਣਾਈਏ। ਤਾਂ ਅੱਜ ਤੋਂ ਹੁਣ ਆਪਾਂ ਵਾਕ ਕਰਦੇ ਪਏ ਆ ਤੇ ਹਾਲੇ ਫਿਲਹਾਲ ਇੱਕ ਦੋ ਜਾਣੇ ਹੀ ਆਏ ਆ, ਹੌਲੀ ਹੌਲੀ ਥੋੜ੍ਹੀ ਦੇਰ ਤੱਕ ਕਾਫੀ ਜਾਣਿਆਂ ਨੇ ਆ ਜਾਣਾ ਇੱਥੇ। ਤਾਂ ਫਿਰ ਬਾਕੀ ਦਿਖਾਉਂਦੇ ਤੁਹਾਨੂੰ ਗੱਲਬਾਤ। ਬਾਗ ਆਪਣਾ ਬਹੁਤ ਸੋਹਣਾ ਵਾ, ਸੈਰ ਸੂਰ ਕਰਨ ਨੂੰ ਇੱਥੇ ਬਹੁਤ ਵਧੀਆ ਮਤਲਬ ਬਣਾਇਆ ਪਿਆ ਵਾ। ਅਤੇ ਫਿਲਹਾਲ ਲਾਈਟਿੰਗ ਸਿਸਟਮ ਥੋੜ੍ਹਾ ਜਿਹਾ ਘੱਟ ਆ ਅਤੇ ਉਹਦੇ ਕਰਕੇ ਥੋੜ੍ਹੀ ਦਿੱਕਤ ਆਉਂਦੀ ਹੈ, ਜਿਹੜਾ ਵੀਡੀਓ ਦੇ ਵਿੱਚ ਹਨੇਰਾ ਹਨੇਰਾ ਆ ਜਾਂਦਾ। ਚਲੋ ਕੋਈ ਗੱਲ ਨਹੀਂ, ਬਾਕੀ ਇੱਦਾਂ ਹੀ ਹੁੰਦੀ ਆ, ਕੋਈ ਗੱਲ ਨਹੀਂ। ਬਾਕੀ ਆਪਣਾ ਜਿਹੜਾ ਬਾਗ ਆ ਬਹੁਤ ਸੋਹਣਾ ਵਾ। ਕੋਈ ਨਹੀਂ, ਤੁਹਾਨੂੰ ਕਿਸੇ ਦਿਨ ਸਵੇਰ ਦੀ ਵੀਡੀਓ ਬਣਾ ਕੇ ਪਾ ਕੇ ਦਿਖਾਊਂਗਾ ਤੁਹਾਨੂੰ ਕਿ ਬਾਗ ਆਪਣਾ ਬਹੁਤ ਸੋਹਣਾ ਵਾ। ਇੱਥੇ ਹੁਣ ਲਾਈਟ ਲੱਗੀ ਪਈ ਆ, ਦੇਖੋ ਗੱਲਬਾਤ। ਆਹ ਆਪਣਾ ਬਾਗ ਆ, ਠੀਕ ਆ। ਅਤੇ ਹੋਰ ਸੁਣਾਓ ਤੁਸੀਂ, ਕੀ ਹਾਲ ਚਾਲ ਆ? ਬਾਕੀ ਥੋੜ੍ਹੇ ਦਿਨਾਂ ਤੱਕ ਆਪਾਂ ਜਿੰਮ ਜੁਮ ਸ਼ੁਰੂ ਕਰਦੇ ਹਾਂ, ਜਿੰਮ ਦੀਆਂ ਵੀਡੀਓ ਤੁਹਾਨੂੰ ਪਾਇਆ ਕਰਾਂਗੇ ਅਤੇ ਰਿਤਿਕ ਰੋਸ਼ਨ ਵਰਗੀ ਬੋਡੀ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜ਼ਰੂਰ। ਅਤੇ ਤੁਸੀਂ ਐਪਰੀਸ਼ੀਏਟ ਕਰਨਾ ਮੈਨੂੰ, ਵੀਡੀਓ ਆਪਣਾ ਵਲੋਗ ਦੇਖਣਾ ਔਰ ਸ਼ੇਅਰ ਕਰਨਾ, ਕਮੈਂਟ ਕਰਨਾ, ਲਾਈਕ ਕਰਨਾ ਔਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਤੁਸੀਂ ਸਬਸਕ੍ਰਾਈਬ ਕਰੋਗੇ ਤਾਂ ਉਹਦੇ ਨਾਲ ਕੀ ਹੋਊਗਾ, ਮੈਂ ਐਪਰੀਸ਼ੀਏਟ ਹੋਊਂਗਾ ਔਰ ਤੁਹਾਨੂੰ ਵਧੀਆ ਵਧੀਆ ਵਲੋਗ ਮਤਲਬ ਪਾਊਂਗਾ ਅਤੇ ਤੁਹਾਨੂੰ ਵਲੋਗ ਦੇਖ ਕੇ ਵੀ ਮਤਲਬ ਵਧੀਆ ਲੱਗੂਗਾ, ਮਜ਼ਾ ਆਊਗਾ। ਅਤੇ ਬਾਕੀ ਤੁਹਾਡੇ ਨਾਲ ਹੀ ਆ ਸਾਰਾ ਕੁਛ। ਅਗਰ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਅਤੇ ਆਪਾਂ ਸਭ ਕੁਛ ਕਰਾਂਗੇ, ਕਿਉਂਕਿ ਬੰਦੇ ਨੂੰ ਕਹਿੰਦੇ ਹਿੰਮਤ ਨਹੀਂ ਹਾਰਨੀ ਚਾਹੀਦੀ। ਅਤੇ ਕਿਉਂਕਿ ਮੈਂ ਪਹਿਲਾਂ ਜਿੰਮ ਜੁਮ ਕਾਫੀ ਲਾਇਆ, ਬੋਡੀ ਬੂਡੀ ਮੇਰੀ ਅੱਛੀ ਸੀਗੀ, ਵਧੀਆ ਸੀਗੀ, ਤਾਂ ਕਿਸੇ ਕਾਰਨ ਤੋਂ ਮੈਨੂੰ ਜਿੰਮ ਛੱਡਣਾ ਪਿਆ। ਤਾਂ ਮੈਂ ਕਾਫੀ ਟਾਈਮ ਬਾਅਦ ਹੁਣ ਸਟਾਰਟ ਕੀਤਾ ਆ। ਅੱਜ ਫਸਟ ਡੇ ਹੀ ਆ ਮੇਰਾ ਮਤਲਬ ਸੈਰ ਕਰਨ ਆਇਆ, ਤਾਂ ਜਿੰਮ ਜੁਮ ਸ਼ੁਰੂ ਕੀਤਾ ਆ, ਥੋੜ੍ਹੇ ਦਿਨ ਹੋਏ ਆ। ਤਾਂ ਫਿਰ ਹੌਲੀ ਹੌਲੀ ਥੋੜ੍ਹਾ ਗਰੋਥ ਹੋਊਗੀ ਬੋਡੀ ਦੀ, ਤਾਂ ਜਿੰਮ ਦੀਆਂ ਵੀਡੀਓ ਤੁਹਾਨੂੰ ਮੈਂ ਜ਼ਰੂਰ ਪਾਊਂਗਾ। ਤਾਂ ਦੇਖਿਓ ਤੁਸੀਂ, ਫਿਰ ਦੱਸਿਓ ਕਮੈਂਟ ਕਰਕੇ ਜ਼ਰੂਰ। ਬਾਕੀ ਠੰਡ ਬਹੁਤ ਆ ਵੈਸੇ ਉੱਦਾਂ ਤਾਂ, ਹੁਣ ਜਿੱਦਾਂ ਆਪਾਂ ਤੁਰ ਕੇ ਆਉਂਦੇ ਹਾਂ ਤਾਂ ਫਿਰ ਬੋਡੀ ਦੇ ਵਿੱਚ ਥੋੜ੍ਹੀ ਹੋਟਨੈਸ ਆ ਜਾਂਦੀ ਆ, ਗਰਮੀ ਆ ਜਾਂਦੀ ਆ। ਹੁਣ ਇਸ ਟਾਈਮ ਮੈਨੂੰ ਪਸੀਨਾ ਵੀ ਆ ਰਿਹਾ ਵਾ। ਤਾਂ ਚਲੋ ਇਹ ਚੰਗੀ ਗੱਲ ਆ ਆਉਣੀ ਸਵੇਰੇ ਸਵੇਰੇ ਤੜਕੇ, ਮਤਲਬ ਠੰਡ ਦੇ ਵਿੱਚ ਪਸੀਨਾ ਆਉਣਾ ਬਹੁਤ ਵਧੀਆ ਗੱਲ ਆ। ਤਾਂ ਸੈਰ ਕਰਨਾ ਔਰ ਰਨਿੰਗ ਕਰਨਾ ਬਹੁਤ ਵਧੀਆ ਗੱਲ ਆ। ਥੋੜ੍ਹੇ ਦਿਨਾਂ ਤੱਕ ਮੈਂ ਰਨਿੰਗ ਵੀ ਸ਼ੁਰੂ ਕਰ ਦੇਣੀ ਆ, ਜੋ ਫਾਸਟ ਰਨਿੰਗ ਹੁੰਦੀ ਆ। ਤਾਂ ਫਿਰ ਦੇਖਦੇ ਹਾਂ ਕੀ ਰਿਜ਼ਲਟ ਨਿਕਲਦਾ ਆ। ਹਾਂਜੀ, ਲੋ ਜੀ, ਲਾਈਟਿੰਗ ਸਿਸਟਮ ਦਾ ਕਰਕੇ ਥੋੜ੍ਹਾ ਜਿਹਾ ਨਾ ਸਹੀ ਨਹੀਂ ਲੱਗ ਰਿਹਾ, ਕਿਉਂਕਿ ਲਾਈਟ ਥੋੜ੍ਹਾ ਜਿਹਾ ਇੱਥੇ ਹੈ ਨਹੀਂ ਗੀ, ਤਾਂ ਹਨੇਰਾ ਹਨੇਰਾ ਅੱਛਾ ਨਹੀਂ ਲੱਗ ਰਿਹਾ ਨਾ। ਨਹੀਂ ਤਾਂ ਇੱਥੇ ਬਹੁਤ ਸੋਹਣਾ ਦੇਖਣ ਨੂੰ ਆ ਬਣਿਆ ਹੋਇਆ। ਤਾਂ ਇਹ ਜਿੱਦਾਂ ਗੋਲ ਚੌਂਕ ਬਣਿਆ ਹੋਇਆ ਵਾ, ਤਾਂ ਵਿੱਚ ਮਤਲਬ ਘੁੰਮਣ ਫਿਰਨ ਨੂੰ ਬਹੁਤ ਵਧੀਆ ਬਣਿਆ ਪਿਆ। ਬਸ ਲਾਈਟਿੰਗ ਦਾ ਕਰਕੇ ਥੋੜ੍ਹਾ ਦਿੱਕਤ ਆ ਰਹੀ ਆ ਕਿ ਦਿਖਦਾ ਨਹੀਂ ਪਿਆ ਕੁਛ ਵੀ। ਤਾਂ ਚਲੋ ਕੋਈ ਗੱਲ ਨਹੀਂ, ਥੋੜ੍ਹੇ ਸਮੇਂ ਤੱਕ ਲਾਈਟਿੰਗ ਸਿਸਟਮ ਵੀ ਵਧੀਆ ਹੋਊਗਾ। ਆਪਾਂ ਅਪਰੋਚ ਕਰਾਂਗੇ, ਕਰਾਂ ਕਹਾਂਗੇ ਸਰਕਾਰਾਂ ਨੂੰ ਕਿ ਸਾਡੇ ਬਾਗ ਨੂੰ ਥੋੜ੍ਹਾ ਜਿਹਾ ਲਾਈਟਿੰਗ ਸਿਸਟਮ ਦੇ ਵਿੱਚ ਓਕੇ ਕਰੋ, ਤਾਂ ਜੋ ਲੋਕੀ ਜਿਹੜੇ ਸੈਰ ਕਰਨ ਆਉਂਦੇ ਆ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਨਾ ਹੋਵੇ ਹਨੇਰੇ ਦੇ ਵਿੱਚ, ਕਿਉਂਕਿ ਜਾਨਵਰ ਦਾ ਨਹੀਂ ਪਤਾ ਹੁੰਦਾ ਹਨੇਰੇ ਸਵੇਰੇ ਦੇ ਵਿੱਚ। ਹਾਂਜੀ, ਤਾਂ ਆਪਾਂ ਹੁਣ ਇੱਕ ਸਾਈਡ ਤੋਂ ਤਾਂ ਮਤਲਬ ਵਾਕ ਕਰ ਆਏ ਹਾਂ। ਹੁਣ ਆਪਾਂ ਜਿੱਧਰਲੀ ਸਾਈਡ ਬੱਚਿਆਂ ਦੇ ਖੇਡਣ ਲਈ ਝੂਲੇ ਵਗੈਰਾ ਲੱਗੇ ਆ, ਉੱਧਰਲੀ ਸਾਈਡ ਤੁਹਾਨੂੰ ਲੈ ਕੇ ਚੱਲਦੇ ਹਾਂ। ਆਪਾਂ ਉਸ ਪਾਰਕ ਦੇ ਵਿੱਚ ਐਂਟਰ ਹੋ ਗਏ ਹਾਂ, ਬੱਚਿਆਂ ਦੇ ਜਿੱਥੇ ਖੇਡਣ ਲਈ ਝੂਲੇ ਵਗੈਰਾ ਵਾ। ਤਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਸਿਸਟਮ ਸਾਰਾ। ਤਾਂ ਦੱਸਿਓ ਸਾਡਾ ਬਾਗ ਤੁਹਾਨੂੰ ਕਿਵੇਂ ਦਾ ਲੱਗਿਆ। ਬਾਕੀ ਸਾਨੂੰ ਤਾਂ ਬਹੁਤ ਸੋਹਣਾ ਲੱਗਦਾ, ਕਿਉਂਕਿ ਅਸੀਂ ਵੀ ਇੱਥੇ ਬਚਪਨ ਕੱਢਿਆ ਆ। ਬਹੁਤ ਖੱਪ ਕਰਦੇ ਹੁੰਦੇ ਸੀਗੇ ਅਸੀਂ ਵੀ ਇੱਥੇ ਆ ਕੇ, ਹਾਂ, ਛੋਟੇ ਹੁੰਦੇ। ਤਾਂ ਬਹੁਤ ਸੋਹਣਾ ਬਣਿਆ ਪਿਆ ਵਾ, ਦੇਖੋ ਤੁਸੀਂ। ਇੱਥੇ ਆਹ ਜਿਹੜੀ ਜਗ੍ਹਾ ਹੁਣ ਜੋ ਉਹ ਪਾਰਕ ਬਣਾਤੀ ਨਾ ਉਹਨਾਂ ਨੇ, ਤਾਂ ਇੱਥੇ ਪਹਿਲਾਂ ਸੀਗਾ ਇੱਕ ਤਲਾਬ ਬਣਿਆ ਹੋਇਆ ਸੀਗਾ ਪਹਿਲਾਂ, ਮੱਛੀਆਂ ਵਗੈਰਾ ਹੁੰਦੀਆਂ ਸੀਗੀਆਂ ਇੱਥੇ। ਤਾਂ ਕਿਸੇ ਕਾਰਨ ਤੋਂ ਇਹਨਾਂ ਨੇ ਬੰਦ ਕਰ ਦਿੱਤਾ ਹੋਇਆ। ਤਾਂ ਬਟ ਚਲੋ ਫਿਰ ਵੀ ਹੁਣ ਵੀ ਸੋਹਣਾ ਲੱਗਦਾ ਆ। ਚਲੋ ਕੋਈ ਗੱਲ ਨਹੀਂ। ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ ਨਾ ਬਚਪਨ ਦੇ ਵਿੱਚ, ਅਸੀਂ ਤਾਂ ਇਹਦੇ ਵਿੱਚ ਨਹਾਉਂਦੇ ਵੀ ਰਹੇ ਹਾਂ ਇਸ ਤਲਾਅ ਦੇ ਵਿੱਚ। ਇੱਥੇ ਬਹੁਤ ਸੋਹਣਾ ਤਲਾਅ ਹੁੰਦਾ ਸੀਗਾ ਆਹ ਜਗ੍ਹਾ ਦੇ ਉੱਤੇ, ਇੱਥੇ ਆਸਤੇ। ਤਾਂ ਅਸੀਂ ਬਹੁਤ ਖੱਪ ਕਰਦੇ ਰਹੇ ਇੱਥੇ ਆ ਕੇ। ਤਾਂ ਹੁਣ ਇਹਨਾਂ ਨੇ ਮਤਲਬ ਬੰਦ ਕਰ ਦਿੱਤਾ ਹੋਇਆ, ਇਹਨੂੰ ਪੂਰ ਦਿੱਤਾ ਹੋਇਆ। ਤਾਂ ਇੱਥੇ ਵੀ ਪਾਰਕ ਘੁੰਮਣ ਨੂੰ ਬਣਾਤੀ ਹੋਈ ਆ ਜਿੱਦਾਂ, ਮਤਲਬ ਤੁਹਾਨੂੰ ਉਹਦੇ ਅੰਦਰ ਜਾ ਕੇ ਦਿਖਾਉਂਦਾ ਆ। ਚਲੋ ਆ ਜਾਓ। ਪਹਿਲਾਂ ਇੱਥੇ ਮਤਲਬ ਤਲਾਅ ਸੀਗਾ ਬਹੁਤ ਸੋਹਣਾ, ਮੱਛੀਆਂ ਵਗੈਰਾ ਹੁੰਦੀਆਂ ਸੀਗੀਆਂ, ਬੱਚੇ ਬਹੁਤ ਖੇਡਣ ਆਉਂਦੇ ਹੁੰਦੇ ਸੀ ਇੱਥੇ। ਤਾਂ ਹੁਣ ਮਤਲਬ ਇਹ ਇੱਕ ਪਾਰਕ ਹੀ ਬਣਾਤੀ ਇਹ ਵੀ ਸੈਰ ਕਰਨ ਵਾਸਤੇ।
ਤਾਂ ਹੌਲੀ ਹੌਲੀ ਲੋਕ ਆਉਣਾ ਸਟਾਰਟ ਹੋ ਗਏ ਆ। ਤਾਂ ਕਾਫੀ ਜਾਣੇ ਹੁੰਦੇ ਆ ਇੱਥੇ ਸਵੇਰੇ ਸਵੇਰੇ ਸੈਰ ਕਰਨ, ਆਪਣੀ ਸਿਹਤ ਦਾ ਖਿਆਲ ਰੱਖਦੇ ਆ। ਚਲੋ ਅੱਛੀ ਗੱਲ ਆ, ਵਧੀਆ ਗੱਲ ਆ ਆਪਣੀ ਸਿਹਤ ਦਾ ਖਿਆਲ ਰੱਖਣਾ, ਕਿਉਂਕਿ ਸਿਹਤ ਦਾ ਖਿਆਲ ਰੱਖੋਗੇ ਤਾਂ ਲਾਈਫ ਆ, ਨਹੀਂ ਤਾਂ ਬਹੁਤ ਪ੍ਰੋਬਲਮਸ ਆਉਂਦੀਆਂ ਵਾ, ਮਾਇੰਡ ਪ੍ਰੋਬਲਮਸ ਬਹੁਤ ਆ ਜਾਂਦੀਆਂ ਵਾ। ਤਾਂ ਸਵੇਰੇ ਸਵੇਰੇ ਸੈਰ ਕਰਨ ਦੇ ਨਾਲ ਥੋੜ੍ਹਾ ਮਾਇੰਡ ਫਰੈਸ਼ ਵੀ ਹੋ ਜਾਂਦਾ ਆ। ਤਾਂ ਮਾਇੰਡ ਫਰੈਸ਼ ਕਰਨਾ ਬਹੁਤ ਜ਼ਰੂਰੀ ਆ। ਹਾਂਜੀ, ਆਹ ਲਓ, ਇੱਧਰੋਂ ਆਪਾਂ ਗੇੜਾ ਕੱਢ ਆਂਦਾ ਆ। ਤਾਂ ਹੁਣ ਆਪਾਂ ਚੱਲਦੇ ਹਾਂ ਬੱਚਿਆਂ ਦੇ ਝੂਲਿਆਂ ਵੱਲ, ਜਿੱਥੇ ਅਸੀਂ ਵੀ ਆਪਣਾ ਬਚਪਨ ਕੱਢਿਆ। ਹਾਂਜੀ, ਕੁਛ ਝੂਲੇ ਹੁਣ ਟੁੱਟ ਵਗੈਰਾ ਗਏ ਆ, ਤਾਂ ਕੁਛ ਝੂਲਿਆਂ ਦੀ ਰਿਪੇਅਰ ਵਗੈਰਾ ਕੀਤੀ ਆ ਇਹਨਾਂ ਨੇ, ਬਟ ਹੁਣ ਉਹ ਗੱਲਬਾਤ ਵੈਸੇ ਝੂਲਿਆਂ ਦੀ ਨਹੀਂ ਰਹੀ। ਵੈਸੇ ਬਾਗ ਤਾਂ ਪਹਿਲਾਂ ਨਾਲੋਂ ਸੋਹਣਾ ਬਣਾ ਦਿੱਤਾ ਇਹਨਾਂ ਨੇ, ਬਟ ਸਾਡੇ ਬਚਪਨ ਦੇ ਵਿੱਚ ਜਦੋਂ ਝੂਲੇ ਸੀਗੇ ਤਾਂ ਬਹੁਤ ਜ਼ਿਆਦਾ ਵਧੀਆ ਹੁੰਦੇ ਸੀਗੇ। ਤਾਂ ਚਲੋ ਆਹ ਨਵੇਂ ਝੂਲੇ ਲੱਗੇ ਆ, ਤਾਂ ਬੱਚੇ ਫਿਰ ਵੀ ਕਾਫੀ ਖੁਸ਼ ਆ ਇੱਥੇ ਆ ਕੇ ਹੁੰਦੇ। ਅਸੀਂ ਵੀ ਇੱਥੇ ਬਚਪਨ ਕੱਢਿਆ, ਬਹੁਤ ਨਜ਼ਾਰੇ ਲਏ ਇੱਥੇ ਆ ਕੇ ਅਸੀਂ। ਅਸੀਂ ਸ਼ਾਮ ਨੂੰ ਕਈ ਵੇਲੇ ਆ ਜਾਣਾ, ਕਈ ਵੇਲੇ ਸਵੇਰ ਤੋਂ ਇੱਥੇ, ਸਵੇਰ ਤੋਂ ਲੈ ਕੇ ਕਈ ਵੇਲੇ ਸ਼ਾਮਾਂ ਤੱਕ ਇੱਥੇ ਬੈਠੇ ਰਹੀਦਾ ਸੀਗਾ, ਖੇਡਦੇ ਰਹੀਦਾ ਸੀਗਾ। ਤਾਂ ਬਹੁਤ ਮਤਲਬ ਵਧੀਆ ਲੱਗਦਾ ਹੁੰਦਾ ਸੀਗਾ, ਅਤੇ ਇਸ ਕਰਕੇ ਲਈ ਆਉਂਦੇ ਸੀਗੇ। ਤਾਂ ਅੱਜ ਵੀ ਚਲੋ ਉਸੇ ਤਰ੍ਹਾਂ ਦਾ ਹੀ ਆ ਝੂਲਾ, ਝੂਲਾ ਕਹਿ ਤਾ ਸੋਰੀ, ਆਪਣਾ ਬਾਗ ਬਹੁਤ ਸੋਹਣਾ ਵਾ। ਦੇਖੋ, ਬਾਗ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਚੀਜ਼ ਅਵੇਲੇਬਲ ਆ। ਆਪਣਾ ਕਿਸੇ ਨੇ ਮਤਲਬ ਵਰਕਆਊਟ ਵੀ ਕਰਨਾ ਆ ਤਾਂ ਉਹ ਵੀ ਕਰ ਸਕਦਾ ਆ। ਤਾਂ ਹੌਲੀ ਹੌਲੀ ਮੈਂ ਵੀ ਸਟਾਰਟ ਕਰਨਾ ਇੱਥੇ ਵਰਕਆਊਟ ਕਰਨਾ ਆ, ਤਾਂ ਰਨਿੰਗ ਵਗੈਰਾ ਸ਼ੁਰੂ ਕਰੂੰਗਾ, ਵਰਕਆਊਟ ਸ਼ੁਰੂ ਕਰੂੰਗਾ। ਤਾਂ ਹੌਲੀ ਹੌਲੀ ਆਪਣਾ ਬੋਡੀ ਦਾ ਜਿਹੜਾ ਟਰਾਂਸਫਰਮੇਸ਼ਨ ਆ ਉਹ ਦੇਖਾਂਗੇ ਕੀ ਰਿਜ਼ਲਟ ਨਿਕਲਦਾ ਆ ਹੌਲੀ ਹੌਲੀ। ਹਾਂਜੀ, ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਜ਼ਰੂਰ ਸਾਡਾ ਬਾਗ ਤੁਹਾਨੂੰ ਕਿੱਦਾਂ ਦਾ ਲੱਗਿਆ। ਅਤੇ ਬਾਕੀ ਸਾਨੂੰ ਤਾਂ ਬਹੁਤ ਸੋਹਣਾ ਲੱਗਦਾ ਬਾਗ ਆਪਣਾ, ਤਾਂ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਹਾਂ, ਲਓ ਵੀ ਦੋਸਤੋ, ਆਪਾਂ ਹੁਣ ਟਰਾਈ ਕਰਦੇ ਹਾਂ ਅੱਜ ਥੋੜ੍ਹਾ ਜਿਹਾ ਪੁਸ਼ਅਪ ਕਰਨ ਦੀ, ਕਿਉਂਕਿ ਕਾਫੀ ਟਾਈਮ ਬਾਅਦ ਮੈਂ ਸ਼ੁਰੂ ਕੀਤਾ ਹੈ ਹੁਣ। ਤਾਂ ਅੱਜ ਫਸਟ ਡੇ ਹੀ ਆ, ਦੇਖਦੇ ਹਾਂ ਕਿੰਨੇ ਕੁ ਪੁਸ਼ਅਪ ਲੱਗਦੇ ਆ। ਤਾਂ ਚਲੋ ਸਟਾਰਟ ਕਰਦੇ ਹਾਂ ਆਪਾਂ। ਫੋਨ ਆਪਾਂ ਰੱਖ ਦਿੰਦੇ ਹਾਂ, ਇਹ ਕਿੱਥੇ ਰੱਖੀਏ ਫੋਨ? ਅੱਛਾ, phone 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 ਹਾਂਜੀ, ਇੱਥੇ ਰੱਖ ਦਿੰਦੇ ਹਾਂ ਆਪਾਂ ਆਪਣਾ ਫੋਨ। ਤਾਂ ਦੇਖਦੇ ਹਾਂ ਕਿੰਨੇ ਕੁ ਪੁਸ਼ਅਪ ਲੱਗਦੇ ਆ। ਕਾਫੀ ਟਾਈਮ ਬਾਅਦ ਸ਼ੁਰੂ ਕਰਨ ਲੱਗਾ। ਚਲੋ।
ਜੈਕਟ ਗਿੱਲੀ ਹੋ ਜਾਣੀ ਆ, ਤਰੇਲ ਪਈ ਹੋਈ ਆ ਸਾਰੇ ਪਾਸੇ। ਚਲੋ ਕੋਈ ਗੱਲ ਨਹੀਂ, ਹੁੰਦੀ ਰਹੂਗਾ। ਚਲੋ ਲੋ ਵੀ ਦੋਸਤੋ, ਦੇਖਦੇ ਹਾਂ, ਸ਼ੁਰੂ ਕਰਦੇ ਹਾਂ ਆਪਾਂ ਹੁਣ। ਅੱਜ ਮੈਂ ਇੱਕ ਰਾਊਂਡ ਕੱਢ ਕੇ ਆਉਣਾ ਆ, ਥੋੜ੍ਹਾ ਰਨਿੰਗ ਕਰਕੇ ਦੇਖਦੇ ਹਾਂ ਬਾਕੀ। ਠੀਕ ਆ, ਤੁਸੀਂ ਬਣੇ ਰਹੋ ਇੱਦਾਂ ਹੀ। ਹਾਂਜੀ ਹਾਂ, ਲੋ ਵੀ ਦੋਸਤੋ, ਇੱਕ ਰਾਊਂਡ ਤਾਂ ਕੱਢ ਆਂਦਾ ਆਪਾਂ। ਹੁਣ ਆਪਾਂ ਕਰਦੇ ਹਾਂ ਸ਼ੁਰੂ, ਥੋੜ੍ਹਾ ਵਰਕਆਊਟ ਕਰਦੇ ਹਾਂ, ਦੇਖਦੇ ਹਾਂ ਬਾਕੀ ਕੀ ਬਣਦਾ। ਲੋ ਵੀ ਦੋਸਤੋ, ਸ਼ੁਰੂ ਕਰੀਏ ਵਾਹਿਗੁਰੂ ਦਾ ਨਾਮ ਲੈ ਕੇ। ਵਾਹਿਗੁਰੂ ਸਤਿਨਾਮ ਮੇਰਾ ਕਰੇ। ਯਾ ਲੋ ਵੀ ਦੋਸਤੋ, ਅੱਜ ਕਾਫੀ ਟਾਈਮ ਬਾਅਦ, ਮਤਲਬ ਪਹਿਲੇ ਦਿਨ ਹੀ ਲਾਏ ਆ, ਤਾਂ ਜਸਟ ਓਨਲੀ ਦਸ ਪੁਸ਼ਅਪ ਲੱਗੇ ਆ ਨੋਰਮਲੀ। ਵੈਸੇ ਜਿੱਦਾਂ ਮੈਂ ਲਾਉਂਦਾ ਹੁੰਦਾ ਤਾਂ ਮੈਨੂੰ ਉਸ ਤਰ੍ਹਾਂ ਮਜ਼ਾ ਨਹੀਂ ਆਇਆ ਪੁਸ਼ਅਪ ਲਾਉਣ ਦਾ, ਕਿਉਂਕਿ ਕਾਫੀ ਟਾਈਮ ਬਾਅਦ ਲਾਇਆ। ਤਾਂ ਹੌਲੀ ਹੌਲੀ ਸਹੀ ਹੋਊਗਾ, ਪੁਸ਼ਅਪ ਲਾਉਣ ਦਾ ਵੀ ਮਜ਼ਾ ਆਊਗਾ, ਕਿਉਂਕਿ ਬੋਡੀ ਨੂੰ ਆਪਣੇ ਆਪ ਪਤਾ ਲੱਗਦਾ ਕਿ ਅਸੀਂ ਜਦੋਂ ਕੋਈ ਐਕਸਰਸਾਈਜ਼ ਕਰਦੇ ਹਾਂ ਤਾਂ ਉਹ ਸਹੀ ਲੱਗ ਰਹੀ ਹੈ ਜਾਂ ਨਹੀਂ। ਤਾਂ ਆਪਾਂ ਕੋਈ ਨਹੀਂ, ਕੰਟੀਨਿਊ ਰੱਖਾਂਗੇ ਇੱਦਾਂ ਹੀ ਹੁਣ ਆਪਾਂ। ਬਾਕੀ ਤੁਹਾਨੂੰ ਆਵਾਜ਼ ਮੇਰੀ ਆਉਂਦੀ ਪਈ? ਇੱਕ ਰਾਊਂਡ ਹੋਰ ਲਾ ਕੇ ਆਉਂਦਾ ਮੈਂ, ਠੀਕ ਆ, ਓਕੇ।
ਵਾਹ ਵਾਹ, ਮਜ਼ਾ ਆ ਗਿਆ। ਵੈਸੇ ਵੈਸੇ ਰਨਿੰਗ ਕਰਨ ਦਾ ਮਜ਼ਾ ਆ ਗਿਆ, ਬਹੁਤ ਵਧੀਆ ਲੱਗ ਰਿਹਾ ਰਨਿੰਗ ਕਰਕੇ। ਅੱਜ ਕਾਫੀ ਟਾਈਮ ਬਾਅਦ ਰਨਿੰਗ ਕੀਤੀ, ਬਹੁਤ ਵਧੀਆ ਲੱਗ ਰਿਹਾ ਰਨਿੰਗ ਕਰਕੇ। ਹਾਂ, ਹਲੋ ਵੀ ਦੋਸਤੋ, ਅੱਜ ਕਾਫੀ ਟਾਈਮ ਬਾਅਦ ਪਹਿਲੇ ਦਿਨ ਲਾਏ ਆ ਪੁਸ਼ਅਪ ਔਰ ਇੰਨੀ ਕਪੈਸਿਟੀ ਨਹੀਂ ਸੀਗੀ, ਤਾਂ ਚਲੋ ਜਿੰਨੇ ਵੀ ਲੱਗੇ ਠੀਕ ਆ। ਬਾਕੀ ਪੁਸ਼ਅਪ ਲਾਉਣ ਦੇ ਵਿੱਚ ਮੈਨੂੰ ਵੀ ਥੋੜ੍ਹਾ ਮਜ਼ਾ ਨਹੀਂ ਆਇਆ ਕਿਉਂਕਿ ਸਹੀ ਨਹੀਂ ਲੱਗੇ, ਤਾਂ ਕਿਉਂਕਿ ਆਪਣੀ ਬੋਡੀ ਦੱਸ ਦਿੰਦੀ ਆ ਕਿ ਆਪਾਂ ਜੋ ਐਕਸਰਸਾਈਜ਼ ਕਰ ਰਹੇ ਹਾਂ ਉਹ ਸਹੀ ਆ ਜਾਂ ਨਹੀਂ। ਤਾਂ ਮੇਰੀ ਬੋਡੀ ਨੇ ਮੈਨੂੰ ਇਹੀ ਦੱਸਿਆ ਕਿ ਸਹੀ ਨਹੀਂ ਲੱਗੇ। ਚਲੋ ਬਾਕੀ ਸਟਾਰਟ ਸੀਗਾ ਅੱਜ, ਹੌਲੀ ਹੌਲੀ ਸਹੀ ਕਰਾਂਗੇ। ਹਾਂ, ਕੋਸ਼ਿਸ਼ ਜਾਰੀ ਆ।
ਹਾਂਜੀ, ਬਾਕੀ ਤੁਸੀਂ ਮੈਨੂੰ ਇਹ ਆ ਖੁਸ਼ੀ ਕਿ ਜਿੱਥੇ ਅਸੀਂ ਬਚਪਨ ਕੱਢਿਆ ਆ, ਸਾਡਾ ਬਾਗ ਉਹ ਅੱਜ ਵੀ ਉੱਦਾਂ ਦਾ ਹੀ ਸੋਹਣਾ ਆ। ਤਾਂ ਮੈਨੂੰ ਤੁਸੀਂ ਇਹ ਦੱਸਿਓ ਕਿ ਤੁਹਾਨੂੰ ਕਿੱਦਾਂ ਲੱਗਿਆ ਸਾਡਾ ਬਾਗ? ਸਾਨੂੰ ਤਾਂ ਬਹੁਤ ਸੋਹਣਾ ਅੱਜ ਵੀ ਲੱਗਦਾ। ਹਾਂਜੀ, ਆਹ ਬੱਚਿਆਂ ਦੇ ਝੂਲੇ ਆ ਖੇਡਣ ਵਾਸਤੇ। ਕਾਫੀ ਲੋਕ ਆਉਂਦੇ ਆ ਇੱਥੇ, ਸ਼ਾਮ ਨੂੰ ਵੀ ਆਉਂਦੇ ਆ। ਤਾਂ ਹਾਂਜੀ।